ਕੀ ਨਾਮ ਹੈ ਜੀ?
ਖੁਸ਼ੀ ਮੁਹੰਮਦ ਜੀ ਮੇਰਾ।
ਖੁਸ਼ੀ ਜੀ, ਇਹ ਜਿਹੜੀ ਛੱਤ ਡਿੱਗੀ ਹੈ, ਕਿੰਨੇ ਵਜੇ ਡਿੱਗੀ ਹੈ ਤੇ ਕੋਈ ਜ਼ਖਮੀ ਵੀ ਹੋਇਆ?
ਸਰ ਜੀ, ਤਕਰੀਬਨ ਇਹ ਅੱਠ ਨੌਂ ਵਜੇ ਦੇ ਵਿਚਕਾਰ ਦੀ ਛੱਤ ਗਿਰੀ ਹੈ ਜੀ, ਉਦੋਂ ਜ਼ੋਰਦਾਰ ਬਾਰਿਸ਼ ਹੋ ਰਹੀ ਸੀ ਜੀ। ਇਹਨਾਂ ਦਾ ਮ- ਮਾਤਾ ਜੀ ਨੇ ਇਹਨਾਂ ਦਾ ਬੇਟਾ ਗਿਰ ਗਿਆ ਜੀ, ਗੁਰਪ੍ਰੀਤ ਸਿੰਘ son of Sikandar Singh ji. ਸੱਟਾਂ ਦੇ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ।
ਕਿੰਨੀ ਏਜ ਉਹਨਾਂ ਦੀ?
ਤਕਰੀਬਨ ਪੱਚੀ ਕੁ ਦੇ ਸ- ਅ, ਅ, ਉਮਰ ਹੈ ਜੀ। ਹਾਂਜੀ ਹਾਂਜੀ
ਤੇ ਕੋਈ ਫਾਰਮ ਵਗੈਰਾ ਹੀ ਭਰਿਆ ਗਿਆ?
ਹਾਂ ਸਰ, ਇਹ ਕੱਚੇ ਫਾਰਮਾਂ ਦੇ ਮੈਂ ਭਰਾ ਚੁੱਕਿਆ ਜੀ। ਮੇਰੀ ਮਿਸ ਐਮਸੀ ਸਵਾਨਾ ਨੇ ਜੀ, ਉਹਨਾਂ ਵੱਲੋਂ ਮੈਂ ਆਪਣੇ ਫਾ- ਫਾਰਮ ਜਮ੍ਹਾਂ ਕਰਾ ਚੁੱਕਿਆ ਜੀ ਮੈਂ ਇਹਨਾਂ ਦੇ।
ਕੀ ਮੰਗ ਕਰਦੇ?
ਸਰ, ਮੇਰੀ ਤਾਂ ਬੇਨਤੀ ਹੈ ਸਰਕਾਰ ਮੂਹਰੇ ਵੀ ਇਹਨਾਂ ਦੀ ਬਾਂਹ ਫੜੀ ਜਾਵੇ ਜੀ, ਤਾਂ ਕਿ ਪ- ਇਹ ਪਰਿਵਾਰ, ਗਰੀਬ ਪਰਿਵਾਰ ਉੱਠ ਕੇ ਛੱਤ ਦੇ ਥੱਲੇ ਰਹਿ ਸਕਣ ਜੀ।
ਮੇਰਾ ਨਾਮ ਬਲੌਰ ਸਿੰਘ ਹੈ ਜੀ।
ਬਲੌਰ ਸਿੰਘ ਜੀ, ਅਹ ਘਟਨਾ ਕਿੰਨੇ ਵਜੇ ਦੀ ਹੈ ਤੇ ਤੁਹਾਡਾ ਕੀ ਲੱਗਦਾ ਇਹਦੇ ਜ਼ਖਮੀ ਹੋਇਆ?
ਤੇ ਮੇਰਾ ਛੋਟਾ ਬ੍ਰਦਰ ਹੈ ਜੀ, ਸਾਰਿਆਂ ਨਾਲੋਂ ਸਾਡੇ ਛੋਟਾ ਹੈਗਾ।
ਕਿਵੇਂ ਘਟਨਾ ਵਾਪਰਦੀ ਹੈ ਜੀ?
ਤੇ ਬਾਰਿਸ਼ ਹੋਣ ਤੋਂ ਬਾਅਦ ਜਿੱਦਾਂ ਹੀ ਬਾਰਿਸ਼ ਹੋ ਰਹੀ ਸੀ, ਥੋੜੀ ਥਮੀ ਤਾਂ ਅਸੀਂ ਸਮਾਨ ਚੱਕਣ ਦੀ ਕੋਸ਼ਿਸ਼ ਕੀਤੀ ਵੀ ਚੱਕ ਲਈਏ, ਜ਼ਿਆਦਾ ਚੋ ਰਿਹਾ ਸੀਗਾ ਵੀ ਅਸੀਂ ਕਿਸੇ ਪਾਸੇ ਸ਼ਿਫਟ ਕਰ ਲਈਏ। ਸਾਨੂੰ ਵੀ ਡਰ ਲੱਗ ਰਿਹਾ ਸੀ ਇਸ ਚੀਜ਼ ਦਾ ਵੀ ਛੱਤਾਂ ਦਾ ਕੋਈ ਭਰੋਸਾ ਨਹੀਂ ਹੈਗਾ, ਕਿਉਂਕਿ ਕਾਫੀ ਦਿਨਾਂ ਤੋਂ ਬਾਰਿਸ਼ ਹੋ ਰਹੀ ਆ ਤਾਂ ਲਗਾਤਾਰ ਚੋ ਰਹੇ ਨੇ। ਇਹ ਵੀ ਛੱਤ ਉੱਪਰਲੀ ਵਿਚਾਲ ਜਿੱਥੇ ਖੜੇ ਆ ਅਸੀਂ, ਇਹ ਵੀ ਦਬ ਰਹੀ ਆ ਵਿਚਾਲੋਂ, ਪਤਾ ਕੋਈ ਨਹੀਂਗਾ। ਇੱਥੇ ਖੜਨਾ ਤੁਹਾਡੇ ਲਈ ਵੀ ਇੱਕ ਬਸ ਜੋ ਤੁਹਾਡਾ ਕੰਮ ਆ, ਤੁਸੀਂ ਖੜੇ ਆ, ਮਜਬੂਰੀ ਹੈ, ਛੱਤ ਥੱਲੇ ਜੀ ਖੜੇ ਆ। ਤਾਂ ਉਹ ਕਾਫੀ ਸੱਟ ਮੇਰੇ ਬ੍ਰਦਰ ਤੇ ਲੱਗੀ ਆ। ਪਿਛਲੀਆਂ ਸਾਰੀਆਂ ਸੱਤਾਂ ਸਾਡੀਆਂ ਚੋਰੀਆਂ ਨੇ, ਮਾਤਾ ਸਾਡੀ ਤੁਰ ਨਹੀਂ ਸਕਦੀ, ਪਤਨੀ ਦੀ ਮੇਰੀ ਡੈਥ ਹੋ ਰਹੀ ਆ। ਤਾਂ ਅਸੀਂ ਬੰਦੇ ਆ, ਅਸੀਂ ਕੰਮ ਕਰਦੇ ਆ, ਆਟੋ ਚਲਾਉਂਦੇ ਆਗੇ। ਤਿੰਨ ਸੌ ਰੁਪਏ ਦਾ ਅਸੀਂ ਆਟੋ ਦਾ ਕਿਰਾਇਆ ਦਿੰਦੇ ਆ, ਸੌ ਡੇਢ ਸੌ ਰੁਪਏ ਸਾਡੀ ਮਿਹਨਤ ਆ, ਉਹਦੇ ਨਾਲ ਅਸੀਂ ਘਰ ਚਲਾਈਏ ਜਾਂ ਅਸੀਂ ਕੀ ਕਰ ਸਕਦੇ ਆ ਘਰ ਦੇ ਹਾਲਾਤਾਂ ਨੂੰ? ਤਾਂ ਸਰਕਾਰ ਵੱਲੋਂ ਸਾਡੀ ਬੇਨਤੀ ਆ ਕਿ ਸਰਕਾਰ ਸਾਡੀ, ਪ੍ਰਸ਼ਾਸਨ ਸਾਡੀ ਮਦਦ ਕਰੇ, ਸਾਡੀਆਂ ਛੱਤਾਂ ਬਦਲਣ ਦੇ ਵਿੱਚ ਸਾਨੂੰ ਮਕਾਨ ਬਣਾ ਕੇ ਅੱਛਾ ਦਿੱਤਾ ਜਾਵੇ। ਤਾਂ ਜਦ ਬਾਰਿਸ਼ ਹੁੰਦੀ ਹੈ ਤੇ ਇਹ ਪਾਣੀ ਨਾਲ ਵੀ ਭਰ ਜਾਂਦਾ ਗਾ। ਸਾਡੇ ਤੇ ਸੀਵਰ ਲਾਈਨ ਦੀ ਉੱਚਾ ਕਰਨ ਦੀ ਸਾਡੀ ਆਪਦੀ ਪਹੁੰਚ ਨਹੀਂ ਹੈਗੀ। ਤਾਂ ਅਸੀਂ
ਛੇ ਸੱਤ ਮਹੀਨਿਆਂ ਤੋਂ ਤੁਸੀਂ ਫਾਰਮ ਭਰੇ ਨੇ, ਕੋਈ ਆਇਆ ਨਹੀਂ ਰਿਪਲਾਈ?
ਕੋਈ ਨਹੀਂ ਆਇਆ ਜੀ। ਇੱਕ ਵਾਰ ਚੈੱਕ ਜ਼ਰੂਰ ਕਰਕੇ ਗਏ ਸੀ, ਮੌਕੇ ਤੇ ਦੇਖ ਕੇ ਗਏ ਨੇ ਅਫਸਰ, ਜਦੋਂ ਉਹਨਾਂ ਨੇ ਦੇਖਿਆ ਉਸ ਤੋਂ ਬਾਅਦ ਕੋਈ ਨਹੀਂ ਆਇਆ ਹੈਗਾ।
ਕੀ ਨਾਮ ਆ?
ਪਰਮਜੀਤ।
ਕਿਵੇਂ ਘਟਨਾ ਵਾਪਰੀ, ਕੀ ਸੀ ਪੂਰਾ ਇਹ ਸਾਰਾ?
ਪੁੱਤ, ਮੈਂ ਤਾਂ ਅੰਦਰ ਹੀ ਬੈਠੀ ਸੀਗੀ।
ਹੂੰ
ਉਹ ਜਦੋਂ ਮੈਂ ਚੀਕਾ ਰੌਲੀ ਜੀ ਪੈ ਗਈ, ਮੈਂ ਆਖਿਆ ਵੀ ਕੀ ਥੱਲੇ ਆ ਗਿਆ ਕੀ ਖਾ ਅਜੇ ਚਾਨਣ ਜਿਹਾ ਮੈਨੂੰ ਦੱਸਿਆ, ਮੈਂ ਕਿਹਾ ਬੂਹ ਛੱਤ ਡਿੱਗ ਗਈ।
ਹੂੰ
ਬਸ ਉਹ ਕੁੜੀਆਂ ਮੈਨੂੰ ਉਹਨਾਂ ਨੂੰ ਪਤਾ ਵੀ ਇਹ ਲਹੂ ਦੇਖ ਲਿਆ। ਪਹਿਲਾਂ ਮੇਰਾ ਕਾਕਾ ਗੁਜ਼ਰਿਆ ਸੀ ਪੁੱਤ, ਮੈਂ ਨਾ ਅਹ ਖੂਨ ਦੇਖ ਨਹੀਂ ਸਕਦੀ। ਜੋ ਮੈਂ ਦੇਖਿਆ ਖੂਨ, ਮੈਂ ਕਿਹੜਾ ਦੇਖਿਆਗਾ, ਮੈਨੂੰ ਤਾਂ ਉਹ ਤਾਂ ਲੈ ਗਏ ਬਸ ਉਹਦੀ ਫੜ ਕੇ।
ਕਿੰਨੀ ਕੁ ਸੱਟ ਵੱਜੀ ਆ ਮੁੰਡੇ ਦੇ? ਅੱਛਾ, ਹੁਣ ਹਸਪਤਾਲ 'ਚ ਲੈ ਕੇ ਗਏ ਨੇ?
ਹਾਂ, ਹਸਪਤਾਲ ਚ ਲੱਗੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਵੀ ਸਾਡੇ ਵਾਸਤੇ ਕਿਰਪਾ ਕਰੋ ਤੁਸੀਂ, ਗਵਰਨਮੈਂਟ ਕਰੇ ਸਾਡੀ ਕਿਰਪਾ, ਸਾਡੇ ਛੱਤਾਂ ਬਦਲਾ ਕੇ ਉਹ ਕਰ ਦੇਣ ਪੁੱਤ।